ਮੇਰੀ ਮਾਂ ਮੇਰੀ ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ ਨਾ ਤੁਹਾਨੂੰ ਘਰ ਪਾ ਕੇ ਦੇ ਸਕਦਾ ਮੈਂ ਤੋਂ ਘਰ ਆਇਆ ਤੇ ਹੁਣ ਰੋਣਾ ਨਹੀਂ ਆਉਂਦਾ ਬਸ ਨਾ ਮੈਂ ਤੋਂ ਕਿਸੇ ਦੇ ਮੂਰੇ ਆ ਤਾਂ ਡਾਈ ਹੁੰਦਾ ਮੈਂ ਮੰਨ ਕੇ ਆ ਜਾਂਦਾ ਗਾ ਮੈਂ ਮਰੂੰਗਾ ਹੁਣ ਮੇਰੇ ਕੋਲੇ ਕੁਝ ਨਹੀਂ ਹੈਗਾ ਮੈਂ ਬਹੁਤ ਦੁਖੀ ਹਾਂ ਹੁਣ ਲੋਕਾਂ ਨੇ ਮੈਨੂੰ ਧੰਨੇ ਮਾਰ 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 ਕੇ ਹੈਗਾ ਵੀ ਤੂੰ ਕੁਝ ਨਹੀਂ ਕਰ ਸਕਦਾ ਤੂੰ ਕੁਝ ਨਹੀਂ ਕਰ ਸਕਦਾ ਨਾ ਮਾਂ ਦਾ ਨਫੰਦਾ ਦਾ ਕੁਝ ਨਹੀਂ ਕਰ ਸਕਦਾ ਮੈਂ ਬਹੁਤ ਆ ਟੱਡ ਕੇ ਦੇਖ ਲਿਆ ਮੇਰੀ ਕੋਈ ਲੰਨੀ ਚਲਿਆ ਕੋਈ ਵਾਸਤਾ ਨਹੀਂ ਆਈ ਮੇਰੀ ਇਹ ਮਨਵਾਪ ਕਰਦੇ ਮੇਰੇ ਮਾਪੇ ਕਹਿੰਦੇ ਮੈਂ ਕੀ ਤੋਕੀ ਨਾ ਮੈਂ ਕੁਝ ਨਹੀਂ ਕਰਦਾ ਕਹਿੰਦਾ ਮੇਰੀ ਮਾਂ ਮੈਂ ਕੁਝ ਨਹੀਂ ਕਰਦਾ ਕਹਿੰਦਾ ਅਗਨਾ ਮੈਨੂੰ ਮੇਰੇ ਬਾਪਾ ਕਹਿੰਦਾ ਤੇਰਾ ਡਾ ਸਰੀਰ ਹੈ ਤੂੰ ਕੁਝ ਨਹੀਂ ਕਰ ਸਕਦਾ ਜੇ ਤੈਨੂੰ ਦਿੱਗਦਾ ਨਹੀਂ ਹੁਣ ਮੈਂ ਕਿੱਥੇ ਜਾਵਾਂ ਮੈਂ ਕਿੱਥੇ ਆ ਅੱਜ ਵੀਰੇ ਮੈਂ ਢਾਡਾ ਬਡਾ ਹੋ ਗਿਆ ਮੈਂ ਮੇਰੀ ਮਾਂ ਵਾਸਤੇ ਨਾ ਪਹਿਣ ਵਾਸਤੇ ਕੁਝ ਨਹੀਂ ਕਰ ਸਕਿਆ ਮੇਰੀ ਜ਼ਿੰਦਗੀ ਤਾਂ ਉਹੀ ਪਈ ਹੈ ਨਾ ਮੇਰੀ ਮਾਂ ਵਾਸਤੇ ਨਾ ਪਹਿਣ ਵਾਸਤੇ ਕੁਝ ਨਹੀਂ ਹੋ ਰਿਹਾ ਮੈਂ ਢਾਡਾ ਮੇਰਾ ਸਰੀਰ ਹੈਗਾ ਜਦੋਂ ਮੈਨੂੰstdc ਨਹੀਂ ਫਿਰ ਮੈਂ ਕਾਤੋਂ ਨਾ ਫਿਰੇ ਕਰਦੀ ਆਉਂਦੀ ਚਤ ਸਿਰ ਤੇ ਕਰਾਇਆ ਤੇ ਰੁੜ ਗਏ ਕਰਾਇਆ ਤੇ ਰੁੜਦੇ ਹੋਏ ਫਿਰ ਮੈਂ ਨਹੀਂ ਜ਼ਿੰਦਗੀ ਕੱਟ ਸਕਦਾ ਮੈਨੂੰ ਬਹੁਤ ਸਾਲ ਹੋ ਗਏ ਮੇਰਾ ਡੈਡੀ ਵੀ ਵਿਚਾਰਾ ਕਾ ਸੰਨੂਟੀ ਲਾਜ ਕਰਾਂਦਾ ਕਰਾਂਦਾ ਸਾਡਾ ਉਹ ਬਾਕੀਆਂ ਵਿਚਾਰਾ ਮੇਰੇ ਹੁਣ ਸਾਡੀ ਜ਼ਿੰਦਗੀ ਕਰਦਾ وہی ਪੀਐਮ ਮੈਨ ਤੋਂ ਕਿਹਦੇ ਤੋਂ ਮਗਿਆ ਆਪਣੀ ਹੀ ਹਾਂ ਫਿਰ ਮੈਨ ਤੋਂ ਕਿਹਦੇ ਤੋਂ ਮਗਿਆਣ ਹਣ ਪਤਾ ਨਹੀਂ ਇਹਨੂੰ ਵੀਰ ਸੁਣਦਾ ਨਾ ਸੁਣਦਾ ਨਾ ਪਹੁੰਚਦੀ ਹੈ ਵਿਚਾਰੀ ਕੰਨਾਂ ਦੇ ਫੜਦੇ ਗੜੇ ਹੋਏ ਨੇ ਨਾ ਬੋਲਦੀ 100% ਦਾ ਵੀਰੇ ਐਂਟੀਕੈਪਟ ਵਿਚਾਰੀ ਦਾ ਹੁਣ ਲਿਖ ਕੇ ਦਿੱਤਾ ਮੈਨੂੰ ਬਿਰੇ ਟੈਸਟ ਵੀ ਨਹੀਂ ਕਰਾਇਆ ਜਾ ਰਿਹਾ ਸੀ ਮੈਨੂੰ ਇਹ ਨਾ ਰਾਨ ਕਰਿਆ ਹੋਇਆ ਸੀ ਡਾਕਟਰਾਂ ਨੇ 1.5 ਸਾਲ ਦੇ ਵਿੱਚ ਫਿਰੇ ਮੈਂ ਥੱਕੇ ਘਾ ਕੇ ਟੈਸਟ ਕਰਾਇਆ ਹੈ ਮੇਰਾ ਇੱਕੋ ਹੀ ਭਰਾ ਜੀ ਨੇ ਮੇਰਾ 1 ਸਾਲ ਦਾ ਸਾਥ ਦੇ ਕੇ ਮੈਨੂੰ ਬਚਾਤਾ ਨਹੀਂ ਮੈਂ 1 ਸਾਲ ਪਹਿਲਾਂ ਵੀ ਮਰ ਜਾਂਦਾ ਮੇਰੀ ਜ਼ਿੰਦਗੀ ਖਤਮ ਹੈਗੀ ਬਸ ਕਿ ਮਸਾਂ ਨੂੰ ਮਾਰੇ ਟਾਈਮ ਤੇ ਛੱਡ ਕੇ ਵਾਗਿਆ ਗਿਆਨ ਜਾਨ ਨੂੰ ਜੱਟ ਗਿਆ ਨੂੰ ਮਿਲਾਇਆ ਨਾ ਨਾ ਜਦੋਂ ਛੋਟੇ ਹੁੰਦੇ ਆ ਸਾਨੂੰ ਨਾਲ ਨਹੀਂ ਫਿਰੇ ਗਿਆ ਤੁਹਾਡਾ ਲਾਜ ਕਰਾਇਆ ਬਾਪੂ ਲੱਗੇ ਜਾਨ ਨੂੰ ਝੱਟ ਕੇ ਨਾ ਮੈਂ ਹੁਣ ਉਹ ਦਰਦ ਆ ਰਿਹਾ ਨਾ ਉਹ ਦਰਦ ਆ ਰਿਹਾ ਮੈਂ ਕਿਤੇ ਬਾਣੂ ਲੱਗ ਜਾਵਾਂ ਮੈਂ ਕਿਤੇ ਫਾਂਟੂ ਲੱਗ ਜਾਵਾਂ ਜਾਨ ਨੂੰ ਵੀ ਮਨ ਹਲਾਉਂਦੇ ਹੁਣ ਜਾਨ ਨੂੰ ਕਾਣ ਦੋਨੇ ਛੱਟੇ ਆਂ ਦਵਾ ਦੇ ਬਾਪੂ ਕਿਦਾਂ ਸਰ ਮੈਂ ਤਾਂ ਵੀ ਗੇਮਰ ਮੈਂ ਨਹੀਂ ਵਦਨਾ ਨਾ ਮੈਂ ਮੇਰੀ ਮਾਂ ਨੂੰ ਕਿਤੇ ਨਾ ਮੇਰੀ ਭੈਣ ਨੂੰ ਕਿਤੇ ਦਰਵਾਜੇ ਚੜਨਾ ਉਹ ਨਣੁਰ ਰੋਣਦਾ ਮੈਂ ਬਹੁਤ ਹੋ ਗਿਆ ਮੈਂ ਬਹੁਤ ਮੈਂ ਕਰ ਲਈ ਸਰਗਾਰ ਦੀ ਕਰ ਲਈ ਭੈਣ ਉਹ ਨਾ ਇਹ ਗੱਲ ਨਹੀਂ ਕੋਈ ਇਨਾ ਨਹੀਂ ਕਰੇ ਆਪਣੇ ਲਾਤੀ ਮੈਂ ਪੀ ਗਣਾ ਹਾਂਜੀ ਬੱਚੀ ਕੀ ਨਾਮ ਹੈ ਮੁੰਡਾ ਜਿੰਨਾ ਆਏਗਾ ਦਵਿੰਦਰ ਕੁਝ ਕੀ ਹਾਲਾਤ ਹੋ ਗਏ ਜਮਾਨੇ ਚਰਨਾਂ ਦੇ ਵਿੱਚ ਪਈਆਂ ਤੁਸੀਂ ਹੁਣ ਤਾਂ ਕੀ ਗੱਲ ਕਰੀਂ ਮੇਰੇ ਾਲਾਦ ਤਾਏ ਹੋ ਗਏ ਮੇ ਲੋਕਾਂ ਨੇ ਤਾਨੇ ਵਿਨੇ ਮਾਰਦੇ ਵੀ ਤੇਰਾ ਐਡਾ ਸਰੀਰ ਆਵੇਂ ਤੂੰ ਆਪਣੀ ਮਾਂ ਨੂੰ ਆਪਣੀ ਭੈਣ ਦਾ ਕੁਝ ਨਹੀਂ ਕਰ ਸਕਿਆ ਕਹਣਾ ਮੇਰੇ ਮੱਤਾਂ ਨਹੀਂ ਸਕਿਆ ਮੇਰੀ ਨੈਗਾ ਨਹੀਂ ਆਗੀ ਮੇਰੀ ਮਾਂ ਨੂੰ ਤੇ ਰੰਗ ਦਾ ਟੈਗ ਹੋ ਗਿਆ ਤੇ ਭੋਲੀਆਂ ਦੀ ਕਰਕੇ ਤੁਰਿਆ ਨਹੀਂ ਜਾਂਦਾ ਵੀਰੇ ਹੁਣ ਪੈਣਾ ਮੇਰੀ ਹੁਣ ਸੁਣਦਾ ਨਹੀਂ ਵੀਰੇ ਨਾ ਬੋਲਦੀ ਐ ਜਿਹਨੇ ਇੰਤਾ ਦੇ ਹਾਲਾਤ ਬਣ ਗਏ ਤੁਹਾਡੇ ਕੀ ਗੱਲ ਬਾਤ ਹੋਈ ਸੀ ਸ਼ੁਰੂ ਦੱਸੋ ਵਿਸਾ ਵਿਰੇ ਜੁਰੋਂ ਤੋਂ ਪਹਿਲਾਂ ਮੇਰੀ ਨਿਗਾ ਘਟ ਗਈ ਝੋਟੇ ਹੁੰਦੇ ਦੀ ਤੇ ਮੇਰੀ ਭੈਣ ਦੇ ਕੰਨਾਂ ਤੇ ਪਰਦੇ ਡੁੱਲਣ ਲੱਗੇ ਉਦੋਂ ਬਾਅਦ ਵੀਰੇ ਮੇਰਾ ਵੀ ਇਲਾਜ ਕਰਾਇਆ ਮੇਰੇ ਡੈਡੀ ਨੇ ਮੇਰੀ ਭੈਣ ਦਾ ਵੀ ਕਰਾਇਆ ਨਾ ਮੈਂ ਠੀਕ ਹੋ ਸਕਿਆ ਨਾ ਮੇਰੀ ਭੈਣ ਠੀਕ ਹੋ ਸਕੀ ਪਤਾ ਨਹੀਂ ਮਤਲਬ ਮੇਰੇ ਮੇਰੇ ਡੈਡੀ ਨਾਲ ਹੋਰੇ ਸੜ ਕੇ ਦੇ ਆ ਜੀ ਐਂਟ ਹੋ ਗਿਆ ਦੇ ਉਹ ਨਾ ਸਿਰ ਤੇ ਝੱਟ ਲੱਗੀ ਮੈਂਟਲੀ ਅਫਸੈਟ ਹੋ ਗਿਆ ਫਿਰ ਜਿਹੜਾ ਮੋਟਰ ਨਿਕਲ ਭੱਜਿਆ ਦਿਓ ਭੱਜ ਗਿਆ ਵੀਰੋ ਉਸ ਤੋਂ ਬਾਅਦ ਮਾਦਾ ਮੇਰੇ ਲੋਕਾਂ ਤੋਂ ਪੈਸੇ ਪੜ ਵੜ ਕੇ ਮੈਂ ਲਾਇ ਕਰਾਇਆ ਪਰ ਉਹ ਨਹੀਂ ਠੀਕ ਹੋ ਸਕੇ ਵੀਰੇ ਕਮਾਈ ਦਾ ਸਾਧਨ ਕੀ ਹੈ ਜਿਹੜੇ ਤੱਕ ਤੁਸੀਂ ਰਹ ਰਹੇ ਹੋ ਤੁਹਾਡਾ ਕੰਮ ਨਾ ਖੁਦ ਪਰਮਾ ਵੀਰੇ ਕਿਰਾਏ ਦਾ ਘਰ ਆ ਤੁਹਾਡਾ ਆਪਦਾ ਸਾਡਾ ਵੀਰੇ ਮਕਾਨ ਬੀਬੀ ਕੀ ਗਿਆ ਸਭ ਕੁਝ ਅਸੀਂ ਬਰਬਾਦ ਹੋ ਗਿਆ ਲਾਇ ਕਰਾਂਦੇ ਕਰਾਂਦੇ ਮੇਰੇ ਸਭ ਕੁਝ ਵੇਖ ਗਿਆ ਕਰਦਾ ਕਰਾਇਆ ਮੇਰੇ 4000 ਰੁਪਏ 15 ਤਾਂ ਮੇਰੀ ਪੈਨਸ਼ਨ ਹੈ 1500 ਮੰਮੀ ਦੀ ਹੈ ਐਨ ਦਾ ਮੇਰਾ ਐਂਟੀਕੈਪਟ ਦਾ ਕਾਰ ਵੀਰੇ ਹੁਣ ਬਣ ਕੇ ਆਊਗਾ ਟੈਸਟੋ ਦਾ ਹੁਣ ਹੋਇਆਗਾ ਸੁਮਨ ਉਹਨੂੰ ਵੀਰੇ ਨਾ ਸੁਣਦਾ ਨਾ ਉਹ ਬੋਲਦੀ ਐ ਜਦੋਂ ਮੇਰਾ ਟੈਣੀ ਮਰਿਆ ਵੀ ਉਹ ਤਾਂ ਛੱਡ ਗਿਆ ਚਲਾ ਗਿਆ ਸਾਨੂੰ ਪਰ ਉਹ ਦਵਾ ਅਫਸੋਸ ਹੁੰਦਾ ਨਹੀਂ ਐਡੀ ਵੱਡੀ ਧੀਰ ਤੁਹਾਡੀ ਪਰਵਾਰ ਨੂੰ ਤੁਸੀਂ ਹੈਗੇ ਹੋ ਫਿਰ ਵੀ ਅੱਜ ਪਰਿਵਾਰ ਦੇ ਕੰਮ ਨਹੀਂ ਆਵੇ ਬਾਤ ਬੜੇ ਬਣਾ ਦਿੱਤੇ ਕਿਸਮਤ ਨੇ ਮੇਰੇ ਕਿਸਮਤ ਮੈਂ ਦੁਨੀਆ ਇਹ ਜੇ ਲਾ ਤਾਂ ਬਣਾ ਤੇ ਮੈਂ ਕਦੇ ਕਿਸੇ 100 ਰੁਪਏ ਦੀ ਮਦਦ ਨਹੀਂ ਲੱਤੀ ਮੈਂ 4 ਜਾਣ ਮੇਰੇ ਡੈਡੀ ਨੂੰ ਘਰੇ ਬਿਠਾ ਕੇ ਕਰਤਾ ਬਚਲਾ ਕੇ ਰੱਖਿਆ ਸਾਰਾ ਕਿਤਾਇਆ ਦਬਾਈਆ ਸਾਰਾ ਕੁਝ ਮੇਰੇ ਮੈਂ ਚਲਾਇਆ ਸੋਦਾ ਪੱਤਾ ਮੈਂ ਕਹਿੰਦਾ ਕਿ 200 ਰੁਪਇਆ ਨਹੀਂ ਮੰਗਿਆ ਕਾਤੇ ਹੋਗੇ ਕੀ ਖਤਰਨਾ ਪੈ ਰਿਹਾ ਕਦੇ ਸੋਚਿਆ ਸੀ ਵੀਰੇ ਹੁੰਦਾ ਆਲਾਦ ਜਮੀ ਬਰੇ ਗੇ ਜਮਾਦਾਰ ਗਏ ਹੁਣ ਮੈਂ ਤਾਂ ਮੇਰੇ ਮਾਂ ਨੂੰ ਕਿਹਾ ਵੀਰੇ ਹੁਣ ਵੀ ਆਪਣੀ ਨਾਦਾ ਸਰਕਾਰ ਮਦਦ ਕਰਦੀ ਹੈ ਸਰਕਾਰ ਅੱਗੇ ਘਾਰ ਲਵਾ ਲਈ ਵੀਰੇ ਵੀਰੇ ਉਹ ਬਾਜ਼ੀ ਸਮਾਜੇ ਵੀ ਤੁਹਾਨੂੰ ਪਤਾ ਹੈਗਾ ਵੀ ਆਪਣੇ ਤੋੜੇ ਬਹੁਤ ਹੀ ਹੈਲਪ ਕਰ ਜਾਂਦੇ ਨੇ ਵੀਰੇ ਉਹਦੇ ਨਾਲ ਘਰ ਨਹੀਂ ਚੱਲਦਾ ਉਹਨੂੰ ਪਤਾ ਹੀ ਆ ਵੀਰੇ ਸੰਸਤਾ ਵਾਲੇ ਅਗਲਾ ਇੱਕ ਵਾਰ ਦੇ ਜਾਂਦਾ ਮੁੜ ਕੇ ਆਉਂਦਾ ਨਹੀਂ ਹੈਗਾ ਵੀਡੀਓ ਕਰ ਦਿੰਦੇ ਨੇ ਕਿ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ 8 ਮਹੀਨੇ ਉਸ ਤੋਂ ਬਾਅਦ ਹੁੰਦੀ ਨਹੀਂ ਵੀਰੇ ਜਿਹੜਾ ਬੰਦਾ ਵੀਡੀਓ ਨਹੀਂ ਕਰਦਾ ਉਹ ਸਾਡੀ ਮਦਦ ਕਰੀ ਗਿਆ ਚਾਹੇ ਉਹਨਾਂ ਨੇ 2 ਮਹੀਨੇ ਕਰੀ ਚਾਹੇ 1 ਮਹੀਨੇ ਕਰੀ ਪਰ ਜਿਹੜੇ ਵੀਡੀਓ ਚ ਦਿਖਾ ਦਿੰਦੇ ਨੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ ਮੁੜ ਕੇ ਆਉਂਦੇ ਨਹੀਂ ਤੁਹਾਡੀ ਅੱਖਾਂ ਨੂੰ ਕੀ ਹੋ ਗਿਆ ਮੇਰੇ ਅੱਖਾਂ ਦੇ ਆ ਜਿਹੜੀਆਂ ਨਾੜਾਂ ਨੇ ਗੂਨ ਵਾਲੀਆਂ ਮੇਰੇ ਉਹ ਖਤਮ ਹੋ ਗਈਆਂ ਉਹਨਾਂ ਦਾ ਕੋਨ ਦਾ ਸਰਕਲ ਨਹੀਂ ਚੱਲਦਾ ਖਤਮ ਨੇ ਉਹ ਛੋਟੇ ਹੁੰਦੇ ਤੋਂ ਮੇਰੇ ਅਟੈਕ ਹੋਏ ਆ ਤੇ ਛੋਟੇ ਹੁੰਦੇ ਸੰਭਵ ਹੈ ਲੈ ਨਾ ਉਹ ਤੋਂ ਕੋਈ ਉਸ ਦਾ ਟੈਗ ਨਹੀਂ ਅਪਰੇਸ਼ਨ ਨਾਲ ਤੁਹਾਡੀ ਸਮੱਸਿਆ ਬਹੁਤ ਦਿੱਕਤ ਆਦੀ ਤੁੰਗਾ ਮੇਰੇ ਗੰਦੇ ਨਾਪਰੇਸ਼ਨ ਹੋਵੇ ਨਾ ਲੈਂਜ ਪਹਿਨਣਾ ਅਣਕ ਲੱਗੇ ਨਾ ਅੱਖਾਂ ਬਦਲੀਆਂ ਜਾਣ ਮੇਰੇ ਆ ਭਈਆਂ ਨੇ ਰਿਪੋਰਟਾਂ ਮੇਰੇ ਹੋਰੇ ਉਥੋਂ ਪੱੜਕੇ ਪੱੜਕੇ ਦੇਖ ਲੈ ਹਸਪਤਾਲਾਂ ਦੇ ਕਿਤੇ ਕੱਢ ਕੇ ਦੇਖ ਲੈ ਮੇਰੇ ਬਹੁਤ ਮੇਰੇ ਡੈਡੀ ਲੈ ਕੇ ਫਿਰਿਆ ਸਾਨੂੰ ਬਹੁਤ ਲੈ ਕੇ ਫਿਰਿਆ ਗੱਲ ਅਜੇ ਪਿੱਛੇ ਕੋਈ ਹੱਲ ਨਹੀਂ ਹੋਇਆ ਕੋਈ ਹੱਲ ਨਹੀਂ ਹੋਇਆ ਵੀਰੇ ਹੁਣ ਤਾਂ ਬਸ ਐਂਡ ਹੋਇਆ ਪਿਆ ਸਾਡੇ ਮਾਤੇ ਮਰਦਾ ਤਾਂ ਉਸ ਤੋਂ ਅੱਗੇ ਸੰਦ ਕਰ ਲੋ ਜੇ ਕਰਦੀ ਤਾਂ ਸਹੀ ਕੋਈ ਬਸ ਮੇਰੇ ਆਪਣਾ ਡਰੈੱਸ ਹੈਗਾ ਬਸ ਕਲੂ ਰਹਿੰਦੇ ਉਪਲੀ ਰੋਡ ਤੇ ਤੇ ਬਿਨ ਨੰਬਰ ਹੈਗਾ ਕੰਨੜੀ ਨੰਬਰ 88 64 6582 9988646585 ਬਿਰਿਆਨ ਨੰਬਰ ਹੈ ਤੇ ਵਿਚਾਰੀ ਨੂੰ ਮੈਂ ਇਹਨੂੰ ਕਿੱਥੇ ਲੈ ਕੇ ਜਾਵਾਂ ਫਿਰੇ ਮੇਰੀ ਭੈਣ ਨੂੰ ਵਿਚਾਰੀ ਨੂੰ ਨਾ ਸੁਣਦਾ ਨਾ ਬੋਲਦੀ ਐ ਇਹਨੂੰ ਕਿਵੇਂ ਦੱਸਾਂ ਵੀ ਮੈਂ ਤਾਂ ਡਿਲੀ ਕੁਝ ਨਹੀਂ ਕਰ ਸਕਦਾ ਕਿਵੇਂ ਦੱਸਾਂ ਵੀ ਮੈਂ ਮੈਂ ਤਾਂ ਕੁਝ ਨਹੀਂ ਕਰ ਸਕਦਾ ਫਿਰ ਮੇਰੇ ਮੈਨੂੰ ਇੰਨੇ ਤਾਨੇ ਮਿਹਨੇ ਵਾਜੇ ਗਏ ਪਰਦੇਸੀ ਜਿਹੜੇ ਆਏ ਹੋਏ ਨੋਰੇ ਅਗਲਾ ਕਹਿੰਦਾ ਵੀ ਭਈਆ ਦਾ ਕਨੇ ਮੇਰੇ ਮੈਨੂੰ ਤਾਨੇ ਮਿਹਨੇ ਮਾਰਨੇ ਵੀ ਤੂੰ ਕੁਝ ਨਹੀਂ ਕਰਦਾ ਕਹਿੰਦਾ ਅਗਲਾ ਮੈਨੇ ਦੇਖਣ ਵਾਲਾ ਕਹਿੰਦਾ ਐਡਾ ਜ਼ਰੀਰਾ ਜਦੋਂ ਮੇਰੇ ਵਾਲੇ ਨੂੰ ਪਤਾ ਲੱਗਦਾ ਫਿਰ ਅਗਲਾ ਕਹਿੰਦਾ ਵੀ ਬਾਕੀ ਤੂੰ ਦਾ ਲੱਤਾਂਾਂ ਵੱਡੀ ਹੋਵੇ ਮੇਰੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਐਂਡੀ ਹੈ ਐਡਾ ਮੈਨੂੰ ਅਗਲਾ ਕਹਿੰਦਾ ਨਹੀਂ ਮੇਰੇ ਮੇਰੇ ਛੋਟੇ ਹੁੰਦੇ ਤਾਂ ਦੋ ਵਾਰ ਮੇਰੀ ਲੱਤ ਟੁੱਟੀ ਐ ਆ ਦੋਨੇ ਗੁੱਟ ਟੁੱਟੇ ਹੋਏ ਨੇ ਉਹ ਦੁਬਾਰਾ ਤਾਂ ਫੇਰ ਹੱਥ ਟੁੱਟੇ ਹੋਏ ਮੇਰੇ ਜੇ ਮੈਨੂੰ ਦਿਖਦਾ ਹੁੰਦਾ ਤਾਂ ਕਿਉਂ ਮੇਰੇ ਮੇਰੇ ਮੈਂ ਨੇ ਵਾਰ ਫੱਟੜ ਹੁੰਦਾ ਮੇਰੇ ਮੇਰੇ ਗੁੱਟਾਂ ਦਾ ਮੈਂ ਕੋਈ ਭਾਰੀ ਚੀਜ਼ ਨਹੀਂ ਚੱਕ ਸਕਦਾ ਹੈਗਾ ਦੋਨੇ ਗੁੱਟ ਬਿੰਗੇ ਜੁੜੇ ਹੋਏ ਨੇ ਨਾਲੇ ਮਦਦ ਦੀ ਗਵਾਰ ਲਾ ਰਹੇ ਹੈਗਾ ਵੀਰੇ ਨਹੀਂ ਸਾਡੇ ਇਹ ਹਾਲਾਤ ਹੋਏ ਪੈਨ ਵੀਰੇ ਨੀ ਸਪਰੇ ਜਾਏ ਅੱਜ ਪੀ ਲਿਆ ਚ ਕੱਲ ਨੂੰ ਪੀ ਲੀਏ ਵੀਰੇ ਸਾਡਾ ਕੋਈ ਯਾਰ ਨਿਕਲ ਆਵੇ ਸਾਡਾ ਝੋਟਾ ਜਾਂ ਪਲਾਟ ਹੋਵੇ ਸਾਡਾ ਆਪਦਾ ਕੋਈ ਘਰ ਬਣ ਜੇ ਤਾਂ ਮੇਰੀ ਮਾਂ ਨੂੰ ਕੋਈ ਹੌਸਲਾ ਉਹਦਾ ਮੈਨੂੰ ਜਦੋਂ ਮੇਰੀ ਮਾਂ ਦਿਲ ਤੇੜ ਮਾਰ ਰਹੀ ਆ ਮੈਂ ਉਹਦੇ ਉੱਤੇ ਮਰ ਰਿਹਾ ਵੀਰੇ ਇੱਕ ਵਾਰੀ ਕੰਟੈਕਟ ਕਰਦਾ ਕੰਟੈਕਟ ਨੰਬਰ ਵੀਰੇ 9988 64658899